ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰੂ ਪਾਤਸ਼ਾਹ ਦੀ ਸਾਜੀ ਨਵਾਜੀ ਗੁਰੂ ਪਿਆਰੀ ਸਾਧ ਸੰਗਤ ਜੀ, ਰੱਬ ਵਰਗੇ ਦਰਸ਼ਕੋ ਤੇ ਸਰੋਤਿਓ, ਤੁਹਾਡੀ ਸੇਵਾ ਦੇ ਵਿੱਚ ਬੇਨਤੀ ਕਰਨ ਲੱਗਿਆ ਹਾਂ। ਉਸ ਵੇਲੇ ਦੀ ਗੱਲ ਹੈ ਜਦੋਂ ਮਾਤਾ ਜੀਤੋ ਜੀ ਨੇ ਕਲਗੀਧਰ ਦਸ਼ਮੇਸ਼ ਪਿਤਾ ਨੂੰ ਕਿਹਾ, ਸਾਹਿਬਜ਼ਾਦੇ ਜਵਾਨ ਹੋ ਗਏ ਐ, ਉਹਨਾਂ ਦੀਆਂ ਸ਼ਾਦੀਆਂ ਕਰਨੀਆਂ। ਤੇ ਕਲਗੀਧਰ ਦਸ਼ਮੇਸ਼ ਪਿਤਾ ਨੇ ਜਿਵੇਂ ਜਵਾਬ ਦਿੱਤਾ, ਉਹਨਾਂ ਲਾਈਨਾਂ ਨੂੰ ਉਦੇ ਕਰਨ ਵਾਲਾ ਸਾਧੂ ਸਿੰਘ ਪਤੰਗਾ ਇਉਂ ਬਿਆਨ ਕਰਨ ਲੱਗਿਆ। ਚੜ੍ਹਦੀ ਕਲਾ ਪੰਥ ਦੀ ਹੋਵੇ, ਹੋਰ ਲੋੜ ਨਹੀਂ ਮੈਨੂੰ। ਕਿਵੇਂ ਕਿਵੇਂ ਹਨ ਕਾਜ ਰਚਾਉਣੇ ਮੈਂ ਸਮਝਾਵਾਂ ਤੈਨੂੰ। ਕਿਵੇਂ ਕਿਵੇਂ ਹਨ ਕਾਜ ਰਚਾਉਣੇ ਮੈਂ ਸਮਝਾਵਾਂ ਤੈਨੂੰ। ਗੁਰੂ ਨਾਨਕ ਦਾ ਹੁਕਮ ਪੰਥ ਤੇ ਸੱਤ ਸੀਸ ਹਨ ਲਾਉਣੇ। ਵੱਡੇ ਦੋ ਚਮਕੌਰ ਚ ਮੰਗੇ, ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ, ਦੋ ਸਰਹੰਦ ਵਿਆਹੁਣੇ। ਪਹਿਲਾ ਸੀਸ ਪਿਤਾ ਨੇ ਦਿੱਤਾ, ਦੂਜਾ ਦੇਊ ਮਾਤਾ। ਤੀਜਾ ਸੀਸ ਪੰਥ ਦੀ ਭੇਟਾ ਆਪਣਾ ਅਸੀਂ ਚੜ੍ਹਾਤਾ। ਤੀਜਾ ਸੀਸ ਪੰਥ ਦੀ ਭੇਟਾ ਆਪਣਾ ਅਸੀਂ ਚੜ੍ਹਾਤਾ। ਚਾਰੇ ਭੇਟਾ ਗੁਰੂ ਪੰਥ ਦੀ ਹੈ ਫਰਜ਼ੰਦ ਕਰਾਉਣੇ। ਵੱਡੇ ਦੋ ਚਮਕੌਰ ਚ ਮੰਗੇ, ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ, ਦੋ ਸਰਹੰਦ ਵਿਆਹੁਣੇ। ਜੰਮੂ ਤੇ ਕਸ਼ਮੀਰ ਦੇ ਹਿੰਦੂ ਤੰਗ ਜ਼ੁਲਮ ਤੋਂ ਆਏ। ਕਿੰਨੇ ਹੀ ਤਲਵਾਰ ਨਾਲ ਹੈ ਧਰਮ ਗਏ ਬਦਲਾਏ। ਕਿੰਨੇ ਹੀ ਤਲਵਾਰ ਨਾਲ ਹੈ ਧਰਮ ਗਏ ਬਦਲਾਏ। ਹਿੰਦੂ ਤੇ ਮੁਗਲਾਂ ਤੋਂ ਵੱਖਰੇ ਮੈਂ ਤਾਂ ਸਿੱਖ ਬਣਾਉਣੇ। ਵੱਡੇ ਦੋ ਚਮਕੌਰ ਚ ਮੰਗੇ, ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ, ਦੋ ਸਰਹੰਦ ਵਿਆਹੁਣੇ। ਕਰਨਾ ਖਤਮ ਜ਼ੁਲਮ ਨੂੰ ਜੱਗ ਚੋਂ ਪੈਣ ਸ਼ਹੀਦੀ ਬਾਣਾ। ਸਹਿਣਾ ਅਸੀਂ ਸੀਸ ਤੇ ਹੱਸ ਕੇ ਵਾਹਿਗੁਰੂ ਦਾ ਭਾਣਾ। ਸਹਿਣਾ ਅਸੀਂ ਸੀਸ ਤੇ ਹੱਸ ਕੇ ਵਾਹਿਗੁਰੂ ਦਾ ਭਾਣਾ। ਜਿਹੜੇ ਵੈਰੀ ਸਿੱਖ ਪੰਥ ਦੇ ਚੁਣ ਚੁਣ ਅਸੀਂ ਮੁਕਾਉਣੇ। ਵੱਡੇ ਦੋ ਚਮਕੌਰ ਚ ਮੰਗੇ, ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ, ਦੋ ਸਰਹੰਦ ਵਿਆਹੁਣੇ। ਦਿੱਲੀ ਦੇ ਵਿੱਚ ਦੇ ਕੁਰਬਾਨੀ ਸਤਿਗੁਰ ਤੇਗ ਬਹਾਦਰ। ਰੱਖਿਆ ਕਰ ਗਏ ਮਜ਼ਲੂਮਾਂ ਦੀ ਬਣੇ ਹਿੰਦ ਦੀ ਚਾਦਰ।
ਰੱਖਿਆ ਕਰਗੇ ਮਜ਼ਲੂਮਾਂ ਦੀ ਬਣੇ ਹਿੰਦ ਦੀ ਚਾਦਰ। ਆਪਣਾ ਸਭ ਪਰਿਵਾਰ ਵਾਰ ਕੇ ਨਿਰਬਲ ਅਸੀਂ ਬਚਾਉਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਧਰਮ ਯੁੱਧ ਜਦ ਲੱਗੂ ਆਪਣਾ ਹੋਣੇ ਫੇਰ ਨਬੇੜੇ। ਰਣ ਭੂਮੀ ਵਿੱਚ ਪਰਖੇ ਜਾਣੇ ਸਿੱਖ ਗੁਰਾਂ ਦੇ ਜਿਹੜੇ। ਰਣ ਭੂਮੀ ਵਿੱਚ ਪਰਖੇ ਜਾਣੇ ਸਿੱਖ ਗੁਰਾਂ ਦੇ ਜਿਹੜੇ। ਪੜ੍ਹ ਕੇ ਵਾਰ ਚੰਡੀ ਦੀ ਜਿਹੜੇ ਗਿੱਦੜੋਂ ਸ਼ੇਰ ਬਣਾਉਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਸਾਰੇ ਹਿੰਦੁਸਤਾਨ ਦੇਸ਼ ਨੂੰ ਪਿਓਰ ਖਾਲਸਾ ਕਰਨਾ। ਕਈ ਵਾਰੀ ਹੈ ਜਨਮ ਧਾਰ ਕੇ ਇਸ ਦੀ ਖਾਤਰ ਮਰਨਾ। ਕਈ ਵਾਰੀ ਹੈ ਜਨਮ ਧਾਰ ਕੇ ਇਸ ਦੀ ਖਾਤਰ ਮਰਨਾ। ਸਾਡੇ ਕੀਤੇ ਕਰਤੱਵ ਸਾਰੇ ਵੇਦਾਂ ਨੇ ਫਰਮਾਉਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਵੇਖ ਲਈਂ ਤੂੰ ਅੱਖੀਂ ਆਪਣੇ ਚੌਂ ਬੱਚਿਆਂ ਦੀ ਸ਼ਾਦੀ। ਲਾੜੀ ਮੌਤ ਜਦੋਂ ਪਰਨਾਈ ਗਾਊ ਘੋੜੀਆਂ ਦਾਦੀ। ਲਾੜੀ ਮੌਤ ਜਦੋਂ ਪਰਨਾਊ ਗਾਊ ਘੋੜੀਆਂ ਦਾਦੀ। ਧਰਮ ਰਾਜ ਦੇ ਜਮ ਹੇਰੂ ਨੇ ਸਿਹਰੇ ਜੋੜ ਸੁਣਾਉਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਜਦ ਸੂਬਾ ਸਰਹੰਦ ਸ਼ਹਿਰ ਦਾ ਤਿਲਕ ਮੱਥੇ ਤੇ ਲਾਊ, ਅਜ਼ਰਾਈਲ ਫਰਿਸ਼ਤਾ ਉਦੋਂ ਅਰਸ਼ੋਂ ਫੁੱਲ ਵਰਸਾਊ। ਅਜ਼ਰਾਈਲ ਫਰਿਸ਼ਤਾ ਉਦੋਂ ਅਰਸ਼ੋਂ ਫੁੱਲ ਵਰਸਾਊ। ਬੱਦਲਾਂ ਦੇ ਸੱਗ ਰਲ ਕੇ ਬਿਜਲੀ ਵਾਜੇ ਬੈਂਡ ਵਜਾਉਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਸ਼ਮਾ ਆਜ਼ਾਦੀ ਦੇ ਪਰਵਾਨੇ ਦੇਸ਼ ਕੌਮ ਲਈ ਸੜਦੇ। ਧਰ ਕੇ ਸੀਸ ਤਲੀ ਤੇ ਯੋਧੇ ਧਰਮ ਵਾਸਤੇ ਲੜਦੇ। ਧਰ ਕੇ ਸੀਸ ਤਲੀ ਤੇ ਯੋਧੇ ਧਰਮ ਵਾਸਤੇ ਲੜਦੇ। ਇਸ ਕੌਮ ਦੇ ਕਈ ਪਤੰਗੇ ਸੜਨ ਸ਼ਮਾ ਤੇ ਆਉਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ। ਵੱਡੇ ਦੋ ਚਮਕੌਰ ਚ ਮੰਗੇ ਦੋ ਸਰਹੰਦ ਵਿਆਹੁਣੇ।